ਮੰਮੀ ਨੀ ਸੁੱਖ,
ਹਾਏ ਹਾਏ, ਕੀ ਹੋ ਗਿਆ ਵਾ? ਭਾਬੀ ਕਿੱਦਾਂ ਰੋਲਾ ਪਾਉਣ ਡਈ ਆ? ਵੀਰ ਠੀਕ ਹੋਵੇ ਸਹੀ। ਜਦੋਂ ਮੈਂ ਨਹਾਉਣ ਗਈ ਉਦੋਂ ਤੇ ਸਭ ਕੁਝ ਠੀਕ ਠਾਕ ਸੀਗਾ।
ਸੁੱਖ ਛੇਤੀ ਆ।
ਹਾਏ ਹਾਏ ਭਾਬੀ, ਕੀ ਹੋਇਆ ਵਾ?
ਸੁੱਖ, ਸੁੱਖ, ਤੇਰੇ ਵੀਰ ਨੇ ਅੱਜ ਮੇਰਾ ਨਾਂ ਲਿਆ।
ਸੱਚੀ?
ਸੱਚੀ।
ਸੱਚੀ ਤੁਸੀਂ ਕਹਿੰਦੇ ਆ?
ਸਹੀ ਗੱਲ।
ਸੁੱਖ।
ਹਾਂਜੀ ਵੀਰ, ਮੈਂ ਸੌਖਾ ਹੈ। ਭਾਬੀ ਕਿੰਨਾ ਖੁਸ਼ੀ ਹੋਈ ਆ, ਉਹ ਠੀਕ ਹੋਣ ਲੱਗ ਪਏ ਨਾ।
ਹਾਂ, ਠੀਕ ਹੋ ਗਿਆ। ਮੰਮੀ ਕਿੱਥੇ ਆ?
ਮੰਮੀ ਬਾਹਰ, ਮੈਂ ਹੁਣੇ ਹੀ ਸੱਦ ਕੇ ਲਿਆਉਣੀ ਆ।
ਛੇਤੀ ਮੰਮੀ ਨੂੰ ਸੱਦ ਕੇ ਲਿਆ।
ਹਾਂ ਨੀ, ਕੀ ਹੋ ਗਿਆ?
ਮੰਮੀ,
ਕੀ ਹੋਇਆ ਪੁੱਤ, ਕੀ ਹੋਇਆ? ਗੱਲ ਕੀ ਆ?
ਹੁਣਾ ਕੀ ਆ, ਵੀਰ ਠੀਕ ਹੋ ਗਏ ਆ।
ਹੈਂ?
ਆਹੋ ਆਹੋ ਕਿ
ਨਹੀਂ ਸੱਚੀ? ਸ਼ੁਕਰ ਪ੍ਰਮਾਤਮਾ ਤੇਰਾ, ਕਿਤੇ ਮੇਰਾ ਪੁੱਤ ਠੀਕ ਹੋਇਆ ਵਾ। ਨਹੀਂ ਸ਼ੁਕਰ ਆ, ਨਹੀਂ ਨਹੀਂ ਸ਼ੁਕਰ ਠੀਕ ਹੋਇਆ।
ਮੈਨੂੰ ਆ ਬੜੀ ਖੁਸ਼ੀ ਹੋਈ ਆ, ਭਾਬੀ ਦਾ ਨਾਂ ਲੈਣ ਦੇ ਸੀ।
ਹਾਂ, ਚੱਲ ਵੇਖੀਏ, ਚੱਲ ਵੇਖਾਂ ਭਲਾ।
ਆਜੋ ਆਜੋ।
ਹੈਂ, ਮਣੀ ਠੀਕ ਹੋ ਗਿਆ ਵਾ। ਰੱਬ ਵੀ ਨਾ ਝਟਕੇ ਤੇ ਝਟਕਾ ਦੇਣ ਡਿਆ ਵਾ। ਪਹਿਲਾਂ ਦੋਵਾਂ ਬੱਚਿਆਂ ਦੀ ਗੱਲ ਸੁਣ ਲਈ, ਹੁਣ ਆਹ ਮਣੀ ਠੀਕ ਹੋਏ ਦੀ ਗੱਲ ਸੁਣ ਲਈ। ਲੱਗਦਾ ਵਾ ਮੇਰੇ ਹੱਥੋਂ ਸਭ ਕੁਛ ਹੀ ਖੁੱਸ ਜਾਣਾ ਵਾ, ਜੋ ਵੀ ਰਾਜ ਭਾਗ ਹੈਗਾ ਸੀ। ਮੈਂ ਤੇ ਆਖਿਆ ਸੀ ਇਹਦਾ ਕੁਛ ਨਹੀਂ ਹੋਣਾ, ਸਭ ਕੁਛ ਸਾਡੇ ਹਿੱਸੇ ਆ ਜਾਣਾ ਵਾ। ਰੱਬ ਨੇ ਵੀ ਚੈਨ ਚੱਕਰ ਪੁੱਠੇ ਹੀ ਪਾ ਦਿੱਤੇ ਆ। ਵੇਖਾਂ ਤੇ ਸਹੀ ਉੱਠ ਕੇ। ਆਏ, ਸਾਰੇ ਗ੍ਰਹਿ ਤੇ ਇਹਨਾਂ ਵੱਲ ਦੇ ਹੋ ਗਏ ਆ ਤੇ ਗਰਮੀ ਰੱਬ ਵੀ ਕਿਤੇ ਗੁਰਮੀਤ ਵੱਲ ਦਾ ਹੀ ਹੋ ਗਿਆ ਵਾ। ਮੇਰੀ ਤੇ ਕਿਤੇ ਦਾਲ ਹੀ ਨਹੀਂ ਗਲਣ ਡਈ ਕਿਸੇ ਪਾਸੇ ਨੂੰ ਵੀ।
ਨਹੀਂ ਹਾਏ ਨੀ ਮੇਰਾ ਪੁੱਤ ਠੀਕ ਹੋ ਗਿਆ। ਨਹੀਂ ਪਰੇ ਹੋ।
ਮੰਮੀ।
ਹਾਂ ਮਨੀ, ਤੂੰ ਠੀਕ ਵਾ?
ਹਾਂ।
ਨਹੀਂ ਮੈਂ ਮਰ ਜਾਣੀ, ਸਦਕੇ ਜਾਵਾਂ, ਮੇਰਾ ਪੁੱਤ ਠੀਕ ਹੋ ਗਿਆ ਕਿਤੇ। ਨਹੀਂ ਹੁਣ ਤੈਨੂੰ ਪਤਾ ਲੱਗਦਾ ਵਾ ਆਹ ਕੌਣ ਵਾ ਭਲਾ?
ਹਾਂ, ਮੈਂ ਪਛਾਣ ਲਿਆ ਸਾਰਿਆਂ ਨੂੰ, ਗੁਰਮੀਤ ਵਾ, ਉਹ ਸੁੱਖ ਵਾ।
ਹਾਂ ਹਾਂ ਸ਼ੁਕਰ ਵਾ।
ਵੀਰ ਕਿੱਥੇ ਆ?
ਵੀਰ ਬਾਹਰ ਵਾ, ਪੱਠੇ ਪੁੱਠੇ ਪਾਉਣ ਡਿਆ ਵਾ, ਆ ਜਾਂਦਾ।
ਮੰਮੀ, ਹੋਇਆ ਕੀ ਸੀ ਮੈਨੂੰ?
ਚੱਲ ਕੁਛ ਨਹੀਂ ਹੋਇਆ, ਜੋ ਵੀ ਹੋਇਆ ਕੋਈ ਗੱਲ ਨਹੀਂ, ਮਾਰ ਗੋਲੀ, ਇੰਨਾ ਹੀ ਬੜਾ ਵਾ ਤੂੰ ਠੀਕ ਹੋ ਗਿਆ ਵਾ। ਪੁਰਾਣੀਆਂ ਗੱਲਾਂ ਨਾ ਹੁਣ ਚੇਤੇ ਕਰ। ਸ਼ੁਕਰ ਆ ਤੂੰ ਆਪਣੇ ਪਰਿਵਾਰ ਨੂੰ ਪਛਾਣਨ ਲੱਗ ਪਿਆ ਵਾ ਪੁੱਤ, ਤੂੰ ਤਾਂ ਪਛਾਣਦਾ ਹੀ ਨਹੀਂ, ਕਿੰਨੀ ਪਰੇਸ਼ਾਨੀ ਸੀ।
ਨਹੀਂ ਆਹੋ ਤੇ ਹੈਗਾ ਮੰਮੀ। ਵੀਰ ਕਿੱਥੇ ਆ? ਵੀਰ ਨੂੰ ਵੀਰ ਨੂੰ ਲਿਆਓ।
ਮੈਂ ਵੀਰ ਨੂੰ ਆਵਾਜ਼ ਮਾਰਦੀ ਆ, ਤੂੰ ਮੈਨੂੰ ਦੱਸ ਕੀ ਖਾਣਾ ਪੀਣਾ?
ਮੈਂ ਵੀਰ ਨੂੰ ਮਿਲਣਾ ਵਾ। ਕੁਝ ਨਹੀਂ ਮੰਮੀ, ਜੋ ਮਰਜ਼ੀ ਬਣਾ ਲਿਆਓ।
ਤੈਨੂੰ ਭੁੱਖ ਲੱਗੀ ਹੁਣ?
ਹਾਂਜੀ।
ਹੁਣ ਤੈਨੂੰ ਪਤਾ ਵਾ ਖਾਣ ਪੀਣ ਦਾ ਨਾ?
ਹਾਂ, ਮੈਨੂੰ ਪਤਾ ਲੱਗਦਾ ਵਾ ਭੁੱਖ ਦਾ।
ਚੱਲ ਚੰਗਾ, ਸ਼ੁਕਰ ਆ। ਨਹੀਂ ਮੈਂ ਮਰ ਗਈ, ਮੇਰਾ ਪੁੱਤ ਮਹੀਂ ਠੀਕ ਹੋਇਆ ਵਾ। ਮੈਂ ਸ਼ੁਕਰ ਕੀਤਾ ਪਰਮਾਤਮਾ ਦਾ। ਜਾਓ ਨੀ ਕੁਛ ਬਣਾ ਕੇ ਲਿਆਓ ਵਧੀਆ ਜਿਹਾ, ਜਿਹਨੂੰ ਮੂੰਹੋਂ ਮੰਗਿਆ ਵਾ ਤਾਂ ਹੁਣ ਨਾ ਢਿੱਲ ਕਰੋ।
ਆਇਆ ਭਾਬੀ,
ਮੈਂ ਬਣਾ ਕੇ ਲਿਆਉਣੀ ਮੰਮੀ।
ਆਹੋ, ਜੋ ਮੰਗਦਾ ਹੁਣ ਖਾਣ ਨੂੰ ਦਓ ਉਹਨੂੰ ਵਿਚਾਰੇ ਨੂੰ। ਕਿੰਨੇ ਦਿਨ ਉਹਨੂੰ ਜੋ ਅੰਤਰੀ ਖਿਚੜੀ ਦਾ ਜੂਸ ਜਿਹਾ ਹੀ ਦੇ ਛੜਿਆ ਤੁਸੀਂ।
ਕੋਈ ਨਹੀਂ, ਮੈਂ ਵਧੀਆ ਸਪੈਸ਼ਲ ਜੀ ਕੋਈ ਚੀਜ਼ ਬਣਾ ਕੇ ਲਿਆਉਣੀ ਆ।
ਚਲ ਆ ਭਾਬੀ ਬਣਾਈਏ।
ਠੀਕ ਹੋ ਨਾ ਬਿਲਕੁਲ ਹੁਣ ਤੁਸੀਂ?
ਹਾਂ ਸਹੀ ਆ, ਠੀਕ ਆ ਹੁਣ।
ਬਲਜੀਤ, ਕੀ ਗੱਲ ਸ਼ੇਖੂ ਚੀਕਾਂ ਡਈ ਮਾਰਨ?
ਹਾਂਜੀ। ਆਹੇ ਸੁੱਖ ਐਵੇਂ ਨੀ ਚੀਕਾਂ ਮਾਰਨ ਡਈ, ਕਹਿੰਦੀ ਮਣੀ ਠੀਕ ਹੋ ਗਿਆ ਵਾ, ਭੱਜੀਆਂ ਗਈਆਂ ਅੰਦਰ ਨੂੰ, ਮੈਂ ਵੀ ਵੇਖਣ ਹੀ ਚੱਲੀ ਸੀ।
ਠੀਕ ਹੋ ਗਿਆ ਵਾ?
ਆਹੇ ਵੇਖ ਵੇਨੇ ਆ, ਚਲੋ ਚਲੋ।
ਚਲਾ ਚੱਲੀਏ ਫਿਰ।
ਮਣੀ,
ਵੀਰ ਤੁਸੀਂ ਕਿੱਥੇ ਸੀ?
ਮਣੀ, ਮੈਂ ਗਿਆ ਸੀ ਪੱਠੇ ਕੁਤਰਨ ਤੇ ਮੈਨੂੰ ਸੁੱਖ ਦੀ ਵਾਸ ਨਹੀਂ, ਉਹ ਭੱਜਾ ਆਇਆ ਅੰਦਰ ਨੂੰ।
ਰਘਬੀਰ ਜਦੋਂ ਉੱਠਿਆ ਤੈਨੂੰ ਆਵਾਜ਼ਾਂ ਮਾਰਨ ਡਿਆ ਵਾ, ਰਘਬੀਰ ਵੀਰ ਕਿੱਥੇ? ਰਘਬੀਰ ਮੈਂ ਕਿਹਾ ਪੱਠੇ ਪਾਉਣ ਡਿਆ, ਆ ਜਾਂਦਾ ਵੇ ਮਨੀ ਠੀਕ ਹੋ ਗਿਆ ਈ ਆਪਣਾ।
ਵੇਲਾ ਵੀਰ ਮੈਂ ਠੀਕ ਹੋ ਗਿਆ ਜੀ।
ਮੰਮੀ, ਸ਼ੁਕਰ ਹੀ ਹੋਇਆ, ਬਹੁਤ ਬੜਾ ਪਰਮਾਤਮਾ ਦਾ ਸ਼ੁਕਰ ਵਾ ਕਿ ਤੂੰ ਠੀਕ ਹੋਇਆ ਵਾ।
ਹੈਂ ਰਘਬੀਰ, ਇਹ ਤੇਰੀਆਂ ਮਿਹਨਤਾਂ ਦੇ ਫਲ ਈ ਓ, ਤੂੰ ਭੱਜ ਦੌੜ ਕੀਤੀ ਆ ਨਾ, ਤੈਨੂੰ ਤੈਨੂੰ ਫਰਕ
ਮਣੀ, ਤੂੰ ਹੁਣ ਪਛਾਣਦਾ ਸਾਰਿਆਂ ਨੂੰ?
ਹਾਂ ਭਾਬੀ, ਮੈਂ ਠੀਕ ਹਾਂ, ਹੁਣ ਪਛਾਣਦਾ ਵਾਂ।
ਠੀਕ ਆ, ਚੱਲ ਇੰਨਾ ਸ਼ੁਕਰ ਆ ਤੂੰ ਠੀਕ ਆ ਭਰਾਵਾ।
ਹਾਂ।
ਕਿੰਨੇ ਦਿਨਾਂ ਦਾ ਗੁੰਮਸੁੰਮ ਪੱਥਰ ਹੋਇਆ ਬੈਠਾ ਸੀ, ਸਾਰਿਆਂ ਦੇ ਜੀਅ ਨੂੰ ਕੁਛ ਹੋਣ ਡਿਆ ਸੀ।
ਮੈਂ ਤਾਂ ਭਾਬੀ ਮੰਮੀ ਨੂੰ ਵੀ ਪੁੱਛਣ ਡਿਆ, ਮੰਮੀ ਵੀ ਨੀ ਕੁਝ ਦੱਸਣ ਡਈ, ਮੈਨੂੰ ਹੋਇਆ ਕੀ?
ਪਰ ਤੂੰ ਦਿਮਾਗ ਤੇ ਬਹੁਤਾ ਜ਼ੋਰ ਨਾ ਦੇ, ਤੂੰ ਬਸ ਠੀਕ ਵਾ, ਸਾਨੂੰ ਇੰਨੇ ਬੜਾ ਕਿ ਤੂੰ ਠੀਕ ਹੋ ਗਿਆ ਵਾ।
ਕਾਕਾ, ਕੋਈ ਗੱਲ ਨਹੀਂ,
ਬਾਕੀ ਮੰਮੀ, ਇਹ ਤਾਂ ਸਾਰਾ ਪਰਮਾਤਮਾ ਦੇ ਹੱਥ ਵੱਸ ਵਾ।
ਸ਼ੁਕਰ ਹੈ ਸ਼ੁਕਰ ਬੰਦੇ ਹਾਂ।
ਪਰਮਾਤਮਾ ਦੀ ਨਿਗਾਹ ਪਈ ਇਹਦੇ ਉੱਤੇ ਤੇ ਇਹ ਠੀਕ ਹੋਇਆ ਵਾ ਤੇ ਸਾਡੀ ਟੈਨਸ਼ਨ ਫ੍ਰੀ ਹੋਈ ਹੋਈ ਵੀ।
ਮੇਰੀ ਗੱਲ ਸੁਣ ਰਘਬੀਰ, ਮਾਲਕ ਨੇ ਵੇ ਕਿੱਡੀ ਵੱਡੀ ਖੁਸ਼ੀ ਦਿੱਤੀ ਦਿਨ ਚੜ੍ਹਦੇ ਨੂੰ, ਉਹਦੇ ਹੱਥ 'ਚ ਡੋਰਾਂ ਵਾ, ਉਹ ਵੇਖ ਲੈ ਘੜੀ ਚ ਉਹਦੀ ਕਈ ਕੋ ਕਰ ਸਕਦਾ ਹੈਂ।
ਤੇ ਹੋਰ।
ਚੱਲ ਸ਼ੁਕਰ ਆ ਤੇਰਾ ਭਰਾ ਠੀਕ ਹੋ ਗਿਆ ਵਾ, ਤੈਨੂੰ ਥੋੜਾ ਜਿਹਾ ਫਰਕ ਪੈ ਜਾਊਗਾ, ਨਾਲ ਭੱਜ ਦੌੜ ਕਰਾਊਗਾ।
ਲੈ ਵੀ ਆ ਬੰਦਾ ਉਹਨਾਂ ਦਾ ਹੋਇਆ ਹੀ ਮਰ ਚੱਲਿਆ ਵਾ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਆਪਣੇ ਘਰ ਬਰਬਾਦ ਹੋਣ ਡਿਆ। ਇਹਨਾਂ ਦੇ ਤੇ ਸਾਰੇ ਕੰਮ ਸਿੱਧੇ ਹੋਈ ਜਾਂਦੇ, ਉਹ ਵੀ ਠੀਕ ਹੋ ਗਿਆ, ਦੋ ਨਿਆਣੇ ਵੀ ਰੱਬ ਨੇ ਦੇ ਦਿੱਤੇ, ਇਹਨੂੰ ਨਹੀਂ ਪਤਾ ਲੱਗਦਾ ਉਹਨਾਂ ਤੋਂ ਹੋਇਆ ਹੀ ਮਰ ਚੱਲਿਆ ਵਾ। ਵੀ ਬੰਦਾ ਥੋੜਾ ਬਹੁਤਾ ਆਪਣੇ ਬਾਰੇ ਵੀ ਸੋਚ ਲੇ। ਇੰਨਾ ਝੁੱਡੂ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖਿਆ ਹੋਣਾ। ਵੇ ਕਿੱਦਾਂ ਫਫੜੇ ਕਰਨ ਡਿਆ ਵਾ, ਕਦੀ ਜੱਫੀਆਂ ਪਾਉਂਦਾ, ਕਦੀ ਕੁਛ ਕਰਦਾ। ਇੰਨਾ ਨਹੀਂ ਪਤਾ ਲੱਗਦਾ ਹੈ ਤੇ ਮੇਰਾ ਸ਼ਰੀਕ ਹੀ ਆ ਨਾ, ਸਭ ਕੁਝ ਇਹਨਾਂ ਨੇ ਸਾਂਭ ਲੈਣਾ। ਬੰਦਾ ਛੱਡੇ ਖਹਿੜਾ ਇਹਨਾਂ ਦਾ। ਠੀਕ ਹੋ ਗਿਆ ਤਾਂ ਕਿੱਦਾਂ ਜੱਫੀਆਂ ਹੀ ਪਾਈ ਜਾਣ ਡਿਆ ਇਹਨੂੰ। ਵੀ ਦੱਸ ਉਹ ਕਿਹੜਾ ਵੀ ਉੱਥੋਂ ਦੇਸ ਨਿਕਾਲਾ ਦਿੱਤਾ ਸੀ ਉਹਨੂੰ ਤੇ ਉੱਥੋਂ ਆ ਗਿਆ ਵਾ ਤਾਂ ਤੂੰ ਜੱਫੀਆਂ ਪਾਉਣੋਂ ਨਹੀਂ ਹਟਣ ਡਿਆ। ਜੋ ਸਭ ਕੁਛ ਸਾਂਭ ਲਿਆ ਫਿਰ ਬੈਠਾ ਰਹੂਗਾ ਹੱਥ ਮਲਦਾ ਕੇ। ਵੇਖ ਕਿੱਦਾਂ ਨੱਚਣ ਨੂੰ ਤਿਆਰ ਹੋਏ ਆ। ਜੇ ਕਿਤੇ ਇਹਦਾ ਵੱਸ ਚੱਲਦਾ ਨਾ, ਇਹਨੇ ਢੋਲੀ ਨੂੰ ਲੈ ਆਉਣਾ ਸੀ ਤੇ ਢੋਲ ਗਲ 'ਚ ਪਾ ਕੇ ਤੇ ਨੱਚਦੇ ਫਿਰਨਾ, ਨਾਲ ਉਹਨੂੰ ਵੀ ਨਚਾਉਣਾ ਸੀ। ਮੇਰਾ ਵੀਰ ਠੀਕ ਹੋ ਗਿਆ, ਮੇਰਾ ਵੀਰ ਠੀਕ ਹੋ ਗਿਆ। ਮੈਂ ਤਾਂ ਸੋਚਿਆ ਸੀ ਇਹ ਸ਼ਦਾਈ ਹੋ ਗਿਆ ਤੇ ਗੁਰਮੀਤ ਦੀ ਰੱਬ ਨੇ ਸੁਣਨੀ ਨਹੀਂ, ਪਰ ਰੱਬ ਵੀ ਨਾ ਕੁਛ ਹੋਰ 'ਚ ਹੀ ਰਾਜੀ ਆ। ਉਹਨੂੰ ਵੀ ਜੀਆ ਜੰਤ ਦੇਤੀ, ਇਹਨੂੰ ਵੀ ਠੀਕ ਕਰਤਾ।
ਭਾਬੀ, ਕੀ ਸੋਚਿਆ ਫਿਰ, ਕੀ ਬਣਾਈਏ ਵੀਰ ਵਾਸਤੇ?
ਉਹ ਤੇ ਕੋਈ ਨਹੀਂ, ਮੈਂ ਵੇਖ ਲੈਨੀ ਆ। ਸੁੱਖ, ਮੈਂ ਆਹ ਦਿਨ ਨਾ ਤਰਸਣ ਡਈ ਕਿੱਦਣ ਠੀਕ ਹੁੰਦੇ ਨੇ।
ਭਾਬੀ, ਕਿਉਂ ਮਨ ਹੌਲਾ ਕਰਨ ਡਈ ਆ? ਵੇ ਕਿੰਨੀ ਸੋਹਣੀ ਰੱਬ ਨੇ ਖੁਸ਼ੀ ਦਿੱਤੀ ਆ ਤੇ ਤੁਸੀਂ ਐਵੇਂ ਆਪਣਾ ਮਨ ਖਰਾਬ ਕਰਨ ਡਏ ਆ। ਸਮਾਂ ਦੀ ਹੱਸੋ ਖੇਡੋ ਕੇ।
ਮਨ ਕੀ ਖਰਾਬ ਕਰਨਾ, ਮੇਰੇ ਵੀ ਇਹੀ ਮਨ 'ਚ ਸੋਚ ਆ ਗਈ ਵੀ ਮੇਰੀ ਵੀ ਰੱਬ ਨੇ ਸੁਣ ਲਈ ਆ, ਗਰੀਬਣੀ ਦੀ ਕਿਤੇ।
ਤੇ ਰੱਬ ਨੇ ਸੁਣਨੀ ਸੀ, ਇੰਨੀ ਤਪੱਸਿਆ ਕੀਤੀ ਸੀ, ਕੰਮ ਤੇ ਆਉਣੀ ਸੀ, ਫਲ ਲੱਗਾ ਉਹਨੂੰ।
ਮੈਂ ਨਾ ਸੁੱਖ ਬੜੇ ਚਿਰਾਂ ਤੋਂ ਉਡੀਕ ਕਰਦੀ ਸੀ ਕਿ ਕਿੱਦਣ ਮੇਰਾ ਨਾਂ ਲੈਣ, ਕਦੋਂ ਮੈਨੂੰ ਸੱਦਣਗੇ ਗੁਰਮੀਤ ਬੋਲ ਕੇ, ਪਰ ਨਾ ਅੱਜ ਰੱਬ ਨੇ ਨਾ ਉਹ ਮੇਰੀ ਆਸ ਪੂਰੀ ਕਰਤੀ। ਤੈਨੂੰ ਪਤਾ ਜਿਹੜੀ ਰੱਬ ਨੇ ਮੈਨੂੰ ਖੁਸ਼ੀ ਦਿੱਤੀ ਆ, ਪਹਿਲਾਂ ਮੈਂ ਉਸ ਤਰ੍ਹਾਂ ਤਰਸਦੀ ਰਹੀ, ਜੇ ਮੈਨੂੰ ਪਤਾ ਲੱਗਿਆ ਹੀ ਲੱਗਿਆ ਤੇ ਮੈਂ ਇੱਕ ਸਰਪ੍ਰਾਈਜ਼ ਬਣਾ ਕੇ ਰੱਖਿਆ ਉਹਨਾਂ ਲਈ, ਤੇ ਉਹ ਸਰਪ੍ਰਾਈਜ਼ ਦਾ ਸਰਪ੍ਰਾਈਜ਼ ਹੀ ਰਹਿ ਗਿਆ। ਹਜੇ ਤੱਕ ਕੁਛ ਨਹੀਂ ਉਹਨਾਂ ਨੂੰ ਪਤਾ। ਮੈਂ ਦਵਾਈਆਂ ਖਾਂਦੀ ਹਾਂ, ਲੈਣ ਜਾਂਦੀ ਹਾਂ, ਚੈੱਕਅਪ ਕਰਾਉਂਦੀ ਹਾਂ, ਉਹਨਾਂ ਨੂੰ ਕੁਛ ਨਹੀਂ ਸੀ ਪਤਾ ਮੇਰੀ ਇਹ ਚੀਜ਼ ਦਾ।
ਭਾਬੀ ਹੁਣ ਕਿਉਂ ਫਿਕਰ ਕਰਦੀ ਆ? ਸਮਾਂ ਦੀ ਹੁਣ ਵੀਰ ਨੂੰ ਦੱਸੋਗਾ, ਹੁਣ ਸਰਪ੍ਰਾਈਜ਼ ਦੋ ਹਾਂ। ਹੁਣ ਜਦੋਂ ਵੀਰ ਨੂੰ ਪਤਾ ਲੱਗਣਾ ਕਿ ਮੇਰੇ ਘਰ ਦੋ ਦੋ ਖੁਸ਼ੀਆਂ ਆਉਣ ਵਾਲੀਆਂ, ਤੇ ਵੇਖੋ ਵੀਰ ਨੇ ਕਿੱਡੀ ਛੇਤੀ ਠੀਕ ਹੋਣਾ ਤੇ ਨਾਲੇ ਉਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਆ।
ਨਹੀਂ, ਹੁਣ ਤੇ ਮੈਂ ਉਹਨਾਂ ਨੂੰ ਦੱਸਾਂਗੀ, ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੀਆਂ ਖੁਸ਼ੀਆਂ ਮੋੜ ਕੇ ਲਿਆਂਦੀਆਂ। ਸੱਚੇ ਸੁੱਖ, ਮੈਨੂੰ ਤੇ ਯਕੀਨ ਹੀ ਨਹੀਂ ਹੁੰਦਾ ਕਿ ਮੇਰੀਆਂ ਖੁਸ਼ੀਆਂ ਫੇਰ ਮੇਰੀ ਝੋਲੀ ਪੈ ਗਈਆਂ। ਰੱਬ ਫੇਰ ਮੇਰੇ ਤੇ ਇੰਨਾ ਦਇਆਵਾਨ ਹੋਇਆ ਵਾ।
ਭਾਬੀ ਦੱਸ, ਅਸੀਂ ਕਿਹੜਾ ਰੱਬ ਦੇ ਮਾਂਹ ਮਾਰਿਆ ਕਿ ਜਿਹੜੀ ਰੱਬ ਨੇ ਸਾਡੀ ਸੁਣਨੀ ਨਹੀਂ ਸੀ। ਸਿਆਣੇ ਸੱਚ ਹੀ ਕਹਿੰਦੇ ਆ ਕਿ ਬਾਹਰੀ ਹਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ, ਸਮਝੋ ਸਾਡੀ ਵੀ ਸੁਣੀ ਗਈ ਆ।
ਉਹ ਤੇ ਸੁੱਖ ਹੈ, ਮੈਂ ਤੇ ਇਹੋ ਹੀ ਹੁਣ ਮਹਾਰਾਜ ਦੇ ਗਾੜੀ ਅਰਦਾਸ ਕਰਦੀ ਹਾਂ ਕਿ ਮੇਰੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਹੁਣ ਮੈਂ ਤੇ ਡਰਦੀ ਫਿਰਦੀ ਹਾਂ, ਪਤਾ ਨਹੀਂ ਸੁੱਖ ਮੈਂ ਨਾ ਇੰਨਾ ਔਖਾ ਟਾਈਮ ਹੰਢਾਇਆ ਨਾ ਆ ਪਿੱਛੇ, ਤੈਨੂੰ ਪਤਾ ਹੀ ਆ, ਪਤਾ ਨਹੀਂ ਮੈਨੂੰ ਡਰ ਜਿਹਾ ਹੀ ਲੱਗਿਆ ਰਹਿੰਦਾ।
ਭਾਬੀ ਹੁਣ ਤੂੰ ਡਰਨਾ ਛੱਡ ਦੇ, ਜਿਹਦੀ ਨਜ਼ਰ ਲੱਗਣੀ ਨਾ ਉਹ ਲੱਗ ਹਟੀ ਆ, ਹੁਣ ਗਾਂਹ ਨੀ ਕਿਸੇ ਦੀ ਨਜ਼ਰ ਲੱਗਦੀ, ਰੱਬ ਗਾੜੀ ਸੁੱਖ ਮੰਗਿਆ ਕਰ।
ਮੈਂ ਸੁੱਖ ਹੀ ਮੰਗਦੀ ਆ।
ਚੱਲ ਆ ਕੁਛ ਬਣਾਈਏ ਵੀਰ ਵਾਸਤੇ ਵਧੀਆ ਜਿਹਾ, ਤੇ ਮੰਮੀ ਨੇ ਕਹਿਣਾ ਗੱਲਾਂ ਲੱਗ ਗਈਆਂ ਵਾ।
ਚਲ ਠੀਕ ਆ, ਕੋਈ ਨਹੀਂ, ਬਣਾਉਂਦੇ ਆ।
ਆਹ ਠੀਕ ਹੋ ਗਿਆ, ਮੈਨੂੰ ਟੈਨਸ਼ਨ ਫ੍ਰੀ ਹੋ ਗਿਆ ਮੈਂ ਬਿਲਕੁਲ।
ਨਾ ਨਾ, ਹੁਣ ਤੂੰ ਟੈਨਸ਼ਨ ਲੈ ਬਿਲਕੁਲ ਕਦੇ ਕਿਸੇ ਗੱਲ ਦੀ, ਹੁਣ ਮੈਂ ਠੀਕ ਹੋ ਗਿਆ ਬਿਲਕੁਲ ਕਦੇ।
ਹੈਂ ਚੱਲ ਵਧੀਆ ਵਾ ਕੇ ਹੁਣ ਮੈਂ ਵੀ ਦੁੱਗਣਾ ਹੋ ਗਿਆ ਮੰਮੀ।
ਹੋਰ ਭੈਣ ਭਰਾ ਨਾਲ ਖੜ ਜਾਂਦੇ ਤਾਂ ਬੰਦਾ ਦੁਗਣਾ ਹੋ ਜਾਂਦਾ ਵਾ। ਹੁਣ ਨਾਲੇ ਕੰਮ ਕਰਾਊ ਤੇਰੇ ਨਾਲ।
ਤੇ ਹੋਰ
ਹੈਂ
ਨਾ ਨਾ, ਹੁਣ ਫਿਕਰ ਕਰਨ ਦੀ ਲੋੜ ਹੀ ਨਹੀਂ ਤੈਨੂੰ ਕੋਈ ਵੀ।
ਹੁਣ ਕੰਮ ਕਰਾਈ ਦੌੜਾ ਲਾ ਲਾ ਕੇ।
ਹਾਂ ਨਹੀਂ ਨਹੀਂ।
ਹਾਂ
ਕਿੱਦਾਂ ਗੋਂਦ ਬਣ ਕੇ ਚੰਬੜ ਹੀ ਗਿਆ ਵਾ ਉਹਦੇ ਨਾਲ ਹੀ। ਵੀ ਦੱਸ ਹੁਣ ਲੱਥ ਵੀ ਜਾ, ਠੀਕ ਹੋ ਗਿਆ ਵਾ, ਠੀਕ ਹੋ ਕੇ ਉਹਨੇ ਤੁਰੇ ਫਿਰਨਾ। ਮੇਰੇ ਬੰਦੇ ਦਾ ਕੱਖ ਹਾਲ ਨਹੀਂ ਹੈ ਸੱਚੀ, ਇਹਨੇ ਹੁਣ ਇਹਦੇ ਨਾਲ ਹੀ ਚਿੰਬੜੇ ਰਹਿਣਾ ਵਾ। ਇੰਨਾ ਨਹੀਂ ਵੀ ਆਪਣੇ ਟੱਬਰ ਵੱਲ ਹੀ ਵੇਖ ਲਾਂ ਕਿੱਦਾਂ ਦੀ ਮੇਰੀ ਦਵਾਈ ਦਵੂਈ ਮੁੱਕੀ ਆ, ਪੀੜ ਇੰਨੀ ਮੇਰੀ ਹੋਣ ਡਈ ਆ, ਟੂਬ ਥੋੜ੍ਹੀ ਜਿਹੀ ਰਹਿ ਗਈ ਆ। ਮੇਰਾ ਹਾਲ ਚਾਲ ਨਹੀਂ ਪੁੱਛਣਾ, ਉਹਦੇ ਹੀ ਦੁਆਲੇ ਚੜ ਗਿਆ ਵਾ। ਹਾਏ ਹਾਏ
ਕੀ ਹੋਇਆ ਵਾ?
ਹਾਏ, ਗੁੱਟ ਨੂੰ ਪੀੜ ਬੜੀ ਹੋਣ ਡਈ ਆ ਠੰਡ ਦੇ ਨਾਲ।
ਕੀ ਕੀ ਗੱਲ ਹੈ ਭਾਬੀ ਤੁਹਾਡੇ ਗੁੱਟ ਨੂੰ?
ਤੇ ਤੂੰ ਨਹੀਂ ਲਾਈ?
ਮੇਰੇ ਮੈਂ ਡਿੱਗ ਪਈ
ਉਹ ਠੁੱਕ ਗਿਆ ਮਾੜਾ, ਡਿੱਗ ਪਈ ਸੀ ਇਹ ਵੀ।
ਕਿੱਦਾਂ?
ਬਾਥਰੂਮ ਡਿੱਗੀ।
ਬਾਥਰੂਮ ਜਾਣ ਲੱਗੀ।
ਲੈ ਤੁਸੀਂ ਵੀ ਸੱਟ ਲਵਾਈ ਆ?
ਹਾਏ, ਮੈਂ ਵੀ ਲਵਾਈ ਆ ਮਣੀ, ਤੂੰ ਕੱਲਾ ਨਹੀਂ ਬਿਮਾਰ, ਮੈਂ ਵੀ ਬੜੀ ਬਿਮਾਰ ਹੋ ਗਈ ਤੇਰੇ ਮਗਰੋਂ।
ਲੈ
ਆਹੋ
ਚੱਲ ਤੂੰ ਨਾ ਟੈਨਸ਼ਨ ਲੈ, ਠੀਕ ਵਾ ਇਹ, ਕੋਈ ਗੱਲ ਨਹੀਂ।
ਤੇ ਭਾਬੀ ਨੇ ਗੁੱਟ ਬਣਾਈ ਨਹੀਂ ਉਹਨਾਂ ਨੇ ਤੇ ਉੱਤੇ ਪਲੱਸ ਪਲੂਸ ਕਰਾ ਲੈਣਾ ਸੀ ਤੇ।
ਉਹ ਨਹੀਂ ਨਹੀਂ, ਉਹ ਪੱਟੀ ਬੱਧੀ ਨੇ ਖੋਲ ਲਈ ਹੈ ਪੱਟੀ।
ਹਾਏ ਮਣੀ, ਇੰਨੀ ਕਿੱਥੋਂ ਚਿੰਤਾ ਕਰਦੇ ਆਏ, ਕਿੱਦਾਂ ਦੀ ਮੈਂ ਗੁੱਟ ਫੜ ਕੇ ਬੈਠੀ ਆ।
ਲੈ ਵੀਰ ਤੁਸੀਂ ਮੇਰੇ ਵੱਲ ਤੇ ਧਿਆਨ ਕਰਨਾ ਹੀ ਕਰਨਾ ਹੈ, ਭਾਬੀ ਵੱਲ ਤੇ ਵੇਖਣਾ ਹੈ ਵਿਚਾਰੀ ਵੱਲ।
ਉਹ ਇਹ ਦਵਾਈ ਬੂਟੀ ਦਾ ਸਭ ਕੁਝ ਲਿਆਂਦਾ ਵਾ, ਤੇਲ ਉਹਨੇ ਦਿੱਤਾ ਵਾ, ਗੋਲੀਆਂ ਖਾਣ ਨੂੰ ਪੇਨ ਕਿਲਰ ਦਿੱਤੀਆਂ ਉਹਨੇ।
ਹਾਂ,
ਅੱਛਾ।
ਉਹ
ਪੇਨ ਕਿਲਰ ਮੁੱਕ ਗਈਆਂ ਵਾ।
ਤੂੰ ਨਾ ਤੂੰ ਨਾ ਫਿਕਰ ਕਰ, ਦਵਾਈ ਲਿਆ ਕੇ ਦਿੱਤੀ, ਨਾਲੇ ਵਿਖਾਲ ਕੇ ਵੀ ਲੈ ਆਂਦੇ, ਮਾੜਾ ਜਿਹਾ ਮਾਸ ਹੀ ਪਾਟਾ ਵਾ,
ਏਦਾਂ ਕਰੋ
ਨਹੀਂ ਮੰਮੀ, ਮੈਨੂੰ ਮੈਨੂੰ ਬੜਾ ਦੁੱਖ ਲੱਗਣ ਡਿਆ ਵਿਚਾਰੀ ਭਾਬੀ ਦਾ ਵੀ ਵਿਚਾਰੀ ਕਿੱਦਾਂ ਹੱਥ ਗੋਡਾ ਲਈ ਫਿਰਦੀ ਹੋਊਗੀ।
ਟੁੱਟਾ ਨੀਗਾ। ਵੇ ਓਦਾਂ ਹੀ ਮਨੀ ਕੰਮ ਤੋਂ ਡਰਦੀਆਂ, ਜ਼ਿਆਦਾ ਚਲਿੱਤਰ ਕਰਦੀਆਂ ਵਾ ਇਹ।
ਮੰਮੀ, ਏਦਾਂ ਨਾ ਕਰਿਆ ਕਰੋ। ਕੰਮ ਤੋਂ ਮੈਂ ਕਿੰਨਾ ਕੁ ਡਰਦੀ, ਅੱਗੇ ਮੈਂ ਕਿੰਨਾ ਕੁ ਕੰਮ ਘੱਟ ਕਰਦੀ ਆ।
ਤਾਂ ਹੁਣ ਤੇਰਾ ਮਾਸ ਹੀ ਮਾੜਾ ਜਿਹਾ ਪਾਟਾ, ਕਿੰਨੇ ਦਿਨ ਹੋਏ, ਹੁਣ ਠੀਕ ਹੋ ਗਿਆ ਹੋਣਾ ਵਾ। ਹਜੇ ਤੂੰ ਜ਼ਿਆਦਾ ਉਹ ਜਿੱਦਣ ਸੱਟ ਲੱਗੀ ਉਹਨੇ ਤੂੰ ਨਖਰੇ ਕੀਤੇ, ਜਦੋਂ ਹੁਣ ਡਈ ਆ, ਕਿੱਦਾਂ ਤੇਰਾ ਕੰਮ ਚੱਲੂ ਏਦਾਂ?
ਨਹੀਂ ਹੋਇਆ ਠੀਕ। ਰਘਬੀਰ, ਮੰਮੀ ਨੇ ਨਹੀਂ ਸਮਝਣਾ।
ਉਹ ਮੰਮੀ ਕੋਈ ਗੱਲ ਨਹੀਂ,
ਤੁਸੀਂ ਏਦਾਂ ਕਰੋ, ਮੇਰੇ ਹੱਥ ਨੂੰ ਮਾੜੀ ਜਿਹੀ ਟੂਬ ਮਲ ਕੇ ਦਿਓ।
ਚੱਲ ਚੱਲ ਮੈਂ ਮੇਰੀ ਮਾਲਸ਼ ਕਰਕੇ ਤੇ ਪੱਟੀ ਬੰਨ ਦੇਣਾ ਮਾੜੀ ਜਿਹੀ।
ਆਹੋ,
ਗਰਮ ਪੱਟੀ ਬੰਨ ਦੇ।
ਆਹ
ਆਹੋ, ਚਲੋ ਪੱਟੀ ਬੰਦ ਵੀਰ ਉੱਤੇ ਨਾਲ।
ਚਲੋ ਬਹਿ ਇੱਥੇ, ਲੈ ਦੱਸ ਕਿੱਥੇ ਮੂੰਹ ਤੇਰੀ ਤੇ ਕਿੱਥੇ ਮਾਰਾਂ ਤੇਰੇ, ਲੈ ਫਟਾਫਟ।
ਛੱਡੋ ਮੂਵ ਦਾ ਖਹਿੜਾ ਨਾ। ਜੇ ਉਹ ਠੀਕ ਹੋ ਹੀ ਗਿਆ, ਲਾਗੇ ਉਹਦੇ ਬੈਠੇ ਰਹਿਣਾ, ਜੱਫੀਆਂ ਪਾ ਕੇ ਬੈਠੇ ਰਹਿਣਾ। ਘਰ ਦਾ ਕੋਈ ਕੰਮ ਧੰਦਾ ਹੈ ਨਹੀਂਗਾ, ਸਾਰਾ ਕੰਮ ਤੁਹਾਡੇ ਸਿਰ ਤੇ ਆ। ਜੋ ਖਾਦਾਂ ਖੁੱਦਾਂ ਤੁਸੀਂ ਕਰਨਾ ਨਾ ਕੰਮ, ਫਸਲ ਖਰਾਬ ਹੋ ਜੂਗੀ, ਮੁੜ ਕੇ ਵੇਂਦੇ ਰਹੋ, ਵਜਾਉਂਦੇ ਰਹੋ ਡੰਡੇ।
ਤੇ ਕਰਨੀ ਰਹਿ ਸਾਰੇ ਕੰਮ। ਹੁਣ ਭਰਾ ਮੇਰਾ ਠੀਕ ਆ, ਉਹਦੀ ਸੁੱਖ ਨੰਦ ਨਾ ਪੁੱਛਾਂ। ਮੈਨੂੰ ਤਾਂ ਚਾਅ ਪਤਾ ਕਿੰਨਾ ਚੜਿਆ, ਮੇਰਾ ਜੀ ਕਰਦਾ ਮੈਂ ਢੋਲ ਲਿਆਵਾਂ, ਭੰਗੜੇ ਪਾਵਾਂ।
ਆਹੋ ਪਾ ਲਓ, ਜਾਓ ਪਹਿਲਾਂ ਢੋਲ ਵਾਲੇ ਨੂੰ ਪੈਸੇ ਦੇ ਦਿਓ, ਪਹਿਲਾਂ ਭੰਗੜੇ ਪਾ ਲਓ, ਹਾਲ ਚਾਲ ਮੇਰਾ ਬਾਅਦ ਚ ਪੁੱਛ ਲਿਓ।
ਤੂੰ ਬਸ ਸੜੀ ਰਿਹਾ ਕਰ, ਤੂੰ ਗੱਲ ਦੱਸ ਕੀ ਹੈ ਵਿੱਚ ਦੀ।
ਗੱਲ ਕੋਈ ਵੀ ਨਹੀਂ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਵੀ ਉਹ ਖੁਸ਼ੀਆਂ ਮਨਾਉਂਦੇ ਫਿਰਦੇ ਆ। ਉਹਨੇ ਜਿਹੜਾ ਵਾ ਨਾ ਮਣੀ ਹੁਣ ਠੀਕ ਹੋ ਗਿਆ ਨਾ, ਉਹਨੇ ਆਪਣੀ ਬੁੱਢੀ ਦੇ ਮਗਰ ਮਗਰ ਤੁਰੀ ਫਿਰਨਾ, ਵੇਖਿਓ ਸਹੀ ਉਹਦੇ ਮਗਰ ਲੱਟੂ ਹੋਏ ਫਿਰਨਾ। ਤੇ ਤੁਸੀਂ ਮੇਰਾ ਕਦੀ ਹਾਲ ਚਾਲ ਵੀ ਪੁੱਛਿਆ? ਮਗਰੋਂ ਤਾਂ ਮੈਂ ਹੀ ਤੁਹਾਡੇ ਕੰਮ ਆਉਣਾ ਵਾ, ਮੈਂ ਹੀ ਤੁਹਾਨੂੰ ਚੰਗੀਆਂ ਸਲਾਹਾਂ ਦੇਣੀਆਂ, ਮੈਂ ਹੀ ਤੁਹਾਡੇ ਮੁੰਡੇ ਬਾਰੇ ਸੋਚਦੀ ਆ ਚੰਗਾ ਵੀ ਉਹਦੀ ਜਾਇਦਾਦ ਬਣ ਜੇ, ਉਹਦਾ ਸਾਰਾ ਕੁਝ ਬਣ ਜੇ। ਤੁਸੀਂ ਕਦੀ ਸੋਚਿਆ? ਆਹ ਘਰਦਿਆਂ ਨੇ ਕਦੀ ਸੋਚਿਆ ਸਾਡਾ?
ਤੇ ਸੋਚੀਦਾ ਤਾਂ ਹੈਗਾ, ਦਵਾਈ ਬੂਟੀ ਤੈਨੂੰ ਲਿਆ ਕੇ ਦੇਈਦੀ ਆ, ਹਰ ਇੱਕ ਚੀਜ਼ ਤੈਨੂੰ ਵੇਲੇ ਸਿਰ ਮਿਲਦੀ ਆ, ਹੋਰ ਤੈਨੂੰ ਕੀ ਚਾਹੀਦਾ?
ਤੇ ਤੁਸੀਂ ਨੀ ਪੁੱਛਣਾ ਤੇ ਹੋਰ ਬਾਹਰੋਂ ਕਿਸੇ ਨੇ ਆਣ ਕੇ ਪੁੱਛਣਾ ਵਾ? ਡਿੱਗੀ ਤੇ ਆਹੋ ਡਿੱਗੀ ਵੀ ਮੈਂ ਕੀ ਪਤਾ ਤੁਹਾਡੀ ਵਜ੍ਹਾ ਤੋਂ ਨਹੀਂ ਆ, ਤੁਸੀਂ ਨੀ ਉੱਥੇ ਕੋਈ ਰੋਡ ਛੜਿਆ ਸੀ।
ਤੇ ਪੁੱਛਣ ਤੇ ਡਿਆ ਮੈਂ। ਆਹ ਮੈਂ ਰੋਡ ਥੋੜਾ, ਮੈਂ ਵਿਹਲਾ ਵਾਂ।
ਆਹੋ,
ਇੱਕ ਸੌ ਅੱਸੀ ਰੁਪਏ ਕਿਲੋ ਤੇਲ ਵਾ, ਮੈਂ ਸ਼ਦਾਈ ਹਾਂ, ਥੱਲੇ ਰੋਡ ਦਾ ਫਿਰੂੰਗਾ। ਇਹਦੇ ਲੋਕਾਂ ਨੂੰ ਤੜਕਾ ਲਾਉਣ ਨੂੰ ਲੱਭਣ ਦਿਆ ਤੇਲ, ਤੇ ਮੈਂ ਥੱਲੇ ਰੋਡ ਦਾ ਮੈਂ ਸ਼ਦਾਈ ਆ, ਮੇਰੇ ਮੂੰਹ ਤੇ ਪਾਗਲ ਲਿਖਿਆ ਵਾ।
ਤੇ ਪਾਗਲ ਹੀ ਲਿਖਿਆ ਵਾ, ਇਹ ਤੁਹਾਨੂੰ ਅੱਜ ਪਤਾ ਲੱਗਾ ਵਾ ਪਾਗਲ ਹੀ ਲਿਖਿਆ। ਏਦਾਂ ਕਰੋ, ਇੱਕ ਪੱਟੀ ਜੀ ਗੱਲ ਚ ਪਾ ਲਓ ਵੀ ਮੈਂ ਪਾਗਲ ਵਾਂ। ਪਾ ਉਹ ਪਾਗਲ ਹੀ ਹੁੰਦੇ ਆ ਜਿਹੜੇ ਪਿਓ ਭਰਾਵਾਂ ਦੇ ਮਗਰ ਹੀ ਲੱਗੇ ਰਹਿੰਦੇ ਆ।
ਮੂੰਹ ਸੰਭਾਲ ਕੇ ਗੱਲ ਕਰ।
ਉਹ ਤੁਹਾਡਾ ਉਹਨੇ ਆਪਣਾ ਸੋਚ ਲੈਣਾ ਤੇ ਤੁਹਾਨੂੰ ਠੇਂਗਾ ਵਿਖਾ ਲੈਣਾ, ਵੇਖਿਓ ਸਹੀ।
ਮੇਰਾ ਭਰਾ ਵਾ, ਮੇਰੇ ਮੇਰੇ ਬਾਰੇ ਸੋਚਣਾ ਵਾ ਉਹਨੇ, ਤੂੰ ਐਡੀ ਟੈਨਸ਼ਨ ਨਾ ਲੈ।
ਕੀ ਤੁਹਾਡੇ ਬਾਰੇ ਸੋਚਣਾ? ਕਿਹੜੀ ਤੁਹਾਨੂੰ ਵੱਖਰੀ ਜਾਇਦਾਦ ਬਣਾਤੀ ਆ ਉਹਨੇ?
ਤੇ ਉਹਨੇ ਕੀ ਵੱਖਰਾ ਆਪਣਾ ਕੀ ਬਣਾ ਲਿਆ ਵੱਖਰਾ ਉਹਨੇ?
ਆਪਣਾ ਬਣਾ ਲਿਆ ਵੱਖਰਾ।
ਸ਼ੁਕਰ ਨਹੀਂ ਕਰਦੀ ਕਿ ਭਰਾ ਮੇਰਾ ਠੀਕ ਹੋਇਆ, ਪਰ ਹੋਰ ਗੱਲਾਂ ਨਹੀਂ ਸੁਣਾਉਣ ਲੱਗ।
ਉਹ ਤੁਹਾਡੇ ਵਰਗੂ ਤੇ ਨਹੀਂ ਆ, ਉਹ ਵੱਖਰੀ ਆਪਣੀ ਨੌਕਰੀ ਤੇ ਕੰਡ ਨਾ, ਵੱਖਰੇ ਆਪਣੇ ਪੈਸੇ ਤੇ ਕਮਾਉਣ ਡਿਆ ਨਾ, ਸਾਨੂੰ ਕੀ ਦੇਣ ਡਏ ਆ? ਘਰ ਸਾਂਝੇ ਤੋਂ ਸਭ ਕੁ ਅਗਲੇ ਲੈਣ ਡਏ ਆ।
ਤੂੰ ਕੀ ਵੱਖਰਾ ਦੇ ਦਿੰਦੀ ਉਹਨੂੰ? ਬਾਈ ਦੇ ਪੈਸੇ ਅੱਧੇ ਦਿੰਦੇ ਉਹਨੂੰ ਅਸੀਂ, ਸਾਰੇ ਦੇ ਨਹੀਂ ਦਿੰਦੇ।
ਆਹ ਤੇ ਅੱਧੇ ਹੀ ਦੇਣੇ ਆ, ਤੇ ਨੌਕਰੀ ਚ ਅੱਧੇ ਪੈਸੇ ਦਿੰਦਾ ਨੂੰ ਹੈ ਤੇ ਇਕੱਠੇ ਹੀ ਆ ਨਾ ਆਪਾਂ।
ਆ ਤੇ ਫੇਰ ਤੇ ਮਿਹਨਤ ਉਹਨੇ ਕੀਤੀ ਤੇ ਪੈਸੇ ਅੱਧੇ ਕਿੱਦਾਂ ਦੇ ਦੂਗਾ ਤੈਨੂੰ?
ਤੇ ਮਿਹਨਤ ਤੁਸੀਂ ਕਰਨ ਡੇ ਤੇ ਅੱਧੇ ਪੈਸੇ ਤੁਸੀਂ ਫਿਰ ਕਿਉਂ ਉਹਨੂੰ ਦਿੰਦੇ ਜੇ?
ਤੇ ਉਹ ਮਿਹਨਤ ਦੇ ਪੈਸੇ ਮੈਨੂੰ ਵਿੱਚੋਂ ਦਿੰਦਾ ਹੀ ਆ।
ਉਹ ਜਾਓ ਬਾਬਾ, ਬੱਸ ਕਰੋ।
ਆਪਣੇ ਘਰ ਦਾ ਨਹੀਂ ਤੁਹਾਨੂੰ ਚਿੰਤਾ, ਹੋਰ ਹੋਰ ਪਾਸੇ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ। ਮੈਂ ਤੇ ਵੇਖਣ ਦੀ ਮੇਰੇ ਮਨ ਚ ਆਉਂਦਾ ਵੇਖ ਇਹਨਾਂ ਬੰਦੇ ਦੀ ਗੱਲ ਵੀ ਉਹਨੂੰ ਚਿੰਬੜਿਆ ਫਿਰ ਵੀ ਹੋ ਗਿਆ ਠੀਕ, ਉਹ ਕਿਹੜਾ ਉੱਥੋਂ ਛੁੱਟ ਕੇ ਆਇਆ ਕਿਤੋਂ।
ਚੰਗਾ ਬਾਬਾ, ਸਿਰ ਨਾ ਖਾ, ਤੇਰੇ ਨਾਲ ਨੀ ਮੈਂ ਮੱਥਾ ਮਾਰ ਸਕਦਾ।
ਤੇ
ਅੱਗੇ ਮੈਂ ਤੇਰੇ ਮੂੰਹ ਮਲ ਦੇਣੀ, ਹੁਣ ਆਪੇ ਮਲਦੀ ਤੇ ਆਪੇ ਪੱਟੀਆਂ ਮਨ, ਮੈਂ ਚੱਲਿਆ ਹੀ।
ਲੈ ਵੀ ਆ ਬੰਦੇ ਦਾ ਭਲਾ ਸੋਚਣ ਦਾ ਕੋਈ ਫਾਇਦਾ ਨਹੀਂ। ਇਹਨੂੰ ਜਿੰਨਾ ਮਰਜ਼ੀ ਇਹਦੇ ਮੱਥੇ ਦੀਆਂ ਠੀਕਰੀਆਂ ਭੰਨ ਲਓ, ਪਰ ਇਹਨੂੰ ਸਮਝ ਨਹੀਂ ਆਉਣੀ ਵੀ ਉਹ ਸ਼ਰੀਕ ਆ, ਸ਼ਰੀਕ ਹੀ ਰਹਿਣੇ ਆ, ਕਦੀ ਤੇਰਾ ਭਰਾ ਨਹੀਂ ਉਹਨੇ ਬਣਨਾ। ਜੇ ਜੀਆ ਜਨਤਾ ਹੋ ਗਈ ਨਾ, ਲੱਗ ਜੂ ਤੈਨੂੰ ਪਤਾ ਵੀ ਕਿੰਨਾ ਕੁ ਤੈਨੂੰ ਪੁੱਛਦੇ ਆ ਤੇ ਮੈਨੂੰ ਕਿੰਨਾ ਕੁ ਪੁੱਛਦੇ ਆ। ਅਗਲੇ ਨੇ ਆਪਣਾ ਅੱਡ ਬਾਰੇ ਹੋ ਜਾਣਾ ਵੇਲੇ ਸਿਰ ਹੀ।
ਮੁੰਡੇ ਮੇਰੇ ਦਾ ਤੇ ਕੋਈ ਹਾਲ ਨਹੀਂਗਾ। ਜਦੋਂ ਤੋਂ ਉਹਨੂੰ ਪੇਕੇ ਛੱਡਣ ਆਉਂਦਾ ਵਾ ਨਾ, ਉਦੋਂ ਕਦੀ ਮੋਟਰਸਾਈਕਲ ਕਦੀ ਗੱਡੀ ਤੇ ਬਿਠਾ ਕੇ ਉਹਨੂੰ ਲੈ ਜਾਂਦਾ ਵਾ, ਤੇ ਹੁਣ ਅੱਜ ਲਿਆਉਣਾ ਸੀ ਤੇ ਕਹਿੰਦਾ ਤੂੰ ਜਾ ਕੇ ਤੇ ਲੈ ਆ। ਸੱਚੀ ਕਿਤੇ ਪਤਾ ਲੱਗਦਾ ਹੀ ਨਹੀਂ ਇਹਦਾ ਮੈਨੂੰ, ਤੇ ਪਤਾ ਨਹੀਂ ਇਹ ਕਿੱਦਾਂ ਦਾ ਮੇਰਾ ਮੁੰਡਾ ਵਾ। ਮਾਸਾ ਨਹੀਂ ਇਹਦੀ ਮੈਨੂੰ ਸਮਝ ਲੱਗਦੀ। ਉਹ ਨਵੀਂ ਸਵੀਂ ਹੈਗੀ ਆ ਨਾ, ਉਹਦੇ ਸਾਹਮਣੇ ਇਹਨੂੰ ਮੈਂ ਕੁਛ ਕਹਿਣ ਜੋਗੀ ਆ ਤੇ ਨਾ ਕਿਤੇ ਫਿਰ ਮੁੜ ਕੇ ਆਖੇ ਹੀ ਲੱਗਦਾ। ਫਿਰ ਮੈਨੂੰ ਆਂਦਾ ਤੂੰ ਜਾ ਹੁਣ।
ਬੱਲੇ ਮਾਸੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਹੋਰ ਵਧੀਆ ਵਧੀਆ, ਤੂੰ ਆਪਣਾ ਸੁਣਾ।
ਹੋਰ ਸੁਣਾਓ, ਠੀਕ ਠਾਕ? ਠੀਕ ਠਾਕ, ਵਧੀਆ। ਅੱਜ ਕਿੱਦਾਂ ਹੋਣੀ ਹੋ ਗਈ ਤੁਹਾਡੇ?
ਆਉਣੇ ਕਿੱਦਾਂ ਨੇ ਤੈਨੂੰ ਪਤਾ ਤੇ ਹੈਗਾ ਆ, ਘਰਾਂ ਚੋਂ ਨਿਕਲਣਾ ਕਿਤੇ ਕਿਹੜਾ ਵੀ ਸੌਖਾ ਪਿਆ ਵਾ, ਕੰਮ ਧੰਦਿਆਂ ਦਾ ਹੀ ਨਹੀਂ ਪਤਾ ਲੱਗਦਾ ਸਾਰਾ ਦਿਨ।
ਹਾਂਜੀ ਹਾਂਜੀ,
ਤੇ ਉਹ ਮਨੀ ਦਾ ਮੈਂ ਫੋਨ ਤੇ ਤੇ ਬੜੀ ਵਾਰੀ ਰਾਜੀ ਬਾਜੀ ਪੁੱਛੀ ਸੀ, ਤੇ ਮੈਂ ਕਿਹਾ ਚੱਲ ਅੱਜ ਜਾ ਕੇ ਪੁੱਛ ਲੈਨੀ ਆ ਵੀ ਕੀ ਉਹਦਾ ਹਾਲ ਆ, ਵੇਖਾਂ ਨਾਲੇ ਉਹਨੂੰ।
ਆਹ ਤਾਂ ਗੱਲ ਹੈਗੀ ਆ। ਠੀਕ ਆ। ਹਾਂਜੀ ਹਾਂਜੀ
ਮੈਂ- ਮੈਂ- ਮੰਜੀ ਤੇ ਪਿਆ ਤੇ ਬੰਦਾ ਉਦਾਂ ਹੀ ਮਿੱਟੀ ਹੋ ਜਾਂਦਾ ਵਾ।
ਹਾਂਜੀ ਮਾਸੀ ਦੀ ਗੱਲ ਤੁਹਾਡੀ ਠੀਕ ਵਾ। ਮੈਨੂੰ ਤੇ ਇਹੀ ਕਿ ਜ਼ਿਆਦਾ ਲੰਮਾ ਸਿਰ ਦਵਾਈ ਖਾਣੀ ਪੈਣੀ ਆ, ਪਰ ਮਾਲਕ ਨੇ ਕਿਰਪਾ ਕਰਤੀ ਆ।
ਚੱਲ ਬਹੁਤ ਸੋਹਣਾ, ਵਾਹਿਗੁਰੂ ਨੇ ਕਿਰਪਾ ਕੀਤੀ ਆ, ਉਹ ਠੀਕ ਹੋ ਗਿਆ, ਇੰਨੀ ਬੜੀ ਖੁਸ਼ੀ ਆ ਜਿਹੜਾ ਉਹ ਮੰਜੀ ਤੋਂ ਉੱਠ ਪਿਆ ਵਾ।
ਹਾਂਜੀ ਹਾਂਜੀ, ਇਹ ਕਿ ਅੱਜ ਅੱਜ ਉਹਨੇ ਪਛਾਣ ਲਿਆ ਵਾ ਸਾਰਿਆਂ ਨੂੰ ਹੀ।
ਠੀਕ ਆ, ਚਲੋ ਨਾਲੇ ਕੋਈ ਗੱਲਬਾਤ ਮੈਂ ਵੀ ਕਰਦੀ ਆ ਉਹਦੇ ਨਾਲ।
ਅੱਗੇ ਤੇ ਉਹਨੂੰ ਹੋਸ਼ ਹੀ ਕੋਈ ਨਹੀਂ ਸੀ। ਹਾਂਜੀ ਹਾਂਜੀ ਹਾਂਜੀ, ਆਜੋ ਆਜੋ। ਹੋਰ ਤੁਸੀਂ ਸੁਣਾਓ, ਭਾਜੀ ਨੂੰ ਠੀਕ ਠਾਕ?
ਸਾਰੇ ਠੀਕ ਠਾਕ ਵਧੀਆ।
ਤੇ ਲੈ ਆਉਣਾ ਸੀ ਭਾਜੀ ਨੂੰ ਵੀ।
ਨਹੀਂ ਉਹ ਵੀ ਤੈਨੂੰ ਪਤਾ ਟਾਈਮ ਨਹੀਂ ਉਹਨਾਂ ਦਾ ਵੀ।
ਠੀਕ ਠੀਕ,
ਹੈਂ, ਮੰਮੀ ਆਈ ਆ? ਇਹਨਾਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ, ਇਹ ਚੁੱਪ ਕਰਕੇ ਹੀ ਆ ਗਏ ਆ। ਲੈ ਰੱਬ ਨੇ ਵੀ ਅੱਜ ਕਿੰਨੀਆਂ ਖੁਸ਼ੀਆਂ ਦਿੱਤੀਆਂ ਵਾ, ਪਹਿਲਾਂ ਵੀਰ ਠੀਕ ਹੋਇਆ ਵਾ ਤੇ ਹੁਣ ਮੰਮੀ ਆਈ ਆ। ਮੈਨੂੰ ਲੱਗਦਾ ਸਾਬੀ ਵੀ ਆਏ ਹੋਣੇ ਨਾਲ, ਜਾ ਕੇ ਤੇ ਵੇਖਦੀ ਆ, ਕੰਮ ਬਾਅਦ ਚ ਹੀ ਕਰ ਲੂੰਗੀ।
ਆਜੋ ਮਾਸੀ ਜੀ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਤਾਂ ਦੱਸਿਆ ਹੀ ਨਹੀਂ।
ਦੱਸਣਾ ਫਿਰ ਮੈਂ ਕੀ ਸੀ, ਮੈਂ ਅੱਜ ਚੱਲ ਚੱਲ ਜਾਨੀ, ਨਾਲੇ ਮਨੀ ਦਾ ਪਤਾ ਲੈ ਲੈਣੀ ਆ।
ਤੇ ਸਾਬੀ ਵੀ ਆਏ ਆ?
ਨਾ ਉਹ ਕੰਮ ਤੇ ਆ।
ਬਲਜੀਤ, ਰੱਬ ਵੀ ਹੁਣ ਤੇਰੇ ਵੱਲ ਵਾ। ਬਲਜੀਤ ਕਰੇ ਬਾਹਰ ਤੇ ਬਾਹਰ ਖਾਲੀ ਚੱਲ ਜੇ, ਏਦਾਂ ਕਿੱਦਾਂ ਹੋ ਜਾਊਗਾ? ਆ ਗਈ ਨਾ ਉਹਦੀ ਸੱਸ ਮੋਢੇ ਤੇ ਪਰਸ ਪਾ ਕੇ, ਜਿਹੜੀਆਂ ਮੈਂ ਗੱਲਾਂ ਉਹਨੂੰ ਪੜ੍ਹਾਈਆਂ ਸੀ ਨਾ, ਅਗਲੀ ਉੱਡੀ ਆਈ ਆ। ਨਾਲੇ ਮੇਰੇ ਕੋ ਵੀ ਨਹੀਂ ਨਨਾਣ ਭਰਜਾਈ ਜਰੀਆਂ ਜਾਂਦੀਆਂ, ਇਕੱਠੀਆਂ ਕੰਮ ਕਰਦੀਆਂ। ਸਾਰਾ ਕੰਮ ਤੇ ਕਿਤੇ ਸੁੱਖ ਨੇ ਚੁੱਕ ਲਿਆ ਸੀ, ਤੇ ਮੈਂ ਤੇ ਇਹਨਾਂ ਨੂੰ ਕਦੀ ਵੀ ਇਕੱਠਿਆਂ ਵੇਖ ਕੇ ਜਰਾ ਨਾ। ਮੈਂ ਤੇ ਆਖਿਆ ਮੈਂ ਡਿੱਗ ਪਈ ਆ, ਸਾਰਾ ਕੰਮ ਗੁਰਮੀਤ ਨੂੰ ਪਊਗਾ। ਆ ਸੁੱਖ ਮਾਰੀ ਅੱਗੇ ਕਿਤੇ ਕੱਖ ਭੰਨ ਕੇ ਤੇ ਦੋਹਰਾ ਨਹੀਂ ਕੀਤਾ, ਹੁਣ ਉਦੋਂ ਦੀ ਮਾਰ ਕਿਤੇ ਉਹਦੇ ਨਾਲ ਟਹਿਲਣ ਦੀ ਕੰਮ ਕਰਾਉਣ ਡਈ ਆ।
ਹੁਣ ਲੱਗੂ ਨਾ ਤੁਹਾਨੂੰ ਪਤਾ, ਹੁਣ ਜਾਊਗੀ ਸੁੱਖ ਆਪਣੇ ਪਿੰਡ ਤੇ ਗੁਰਮੀਤ ਦੇ ਸਿਰ ਤੇ ਸਾਰਾ ਕੰਮ ਪਊਗਾ ਤੇ ਫੇਰ ਮੈਨੂੰ ਠੰਡ ਪੈਣੀ ਆ। ਮੈਨੂੰ ਤੇ ਉਦੋਂ ਦਾ ਤੁਸੀਂ ਸਾੜ ਹੀ ਛੜਿਆ ਨਖੱਤੀਓ।
ਸੁੱਖ, ਹੁਣ ਇੱਥੇ ਗੱਲਾਂ ਕਰੀ ਜਾਣੀਆਂ ਵਾ ਕਿ ਮਾਸੀ ਨੂੰ ਚਾਹ ਪਾਣੀ ਵੀ ਪਿਆਉਣਾ ਘੁੱਟ?
ਆ ਜਾਓ ਅੰਦਰ ਹੀ।
ਚਲੋ ਆਓ ਮਾਸੀ ਜੀ। ਦਵਾ ਦਾ ਤੂੰ ਚਾਹ ਦਾ ਕੰਮ ਕਰ।
ਕੋਈ ਨਹੀਂ, ਤੁਸੀਂ ਬੈਠੋ, ਮੈਂ ਬਣਾਉਂਦੀ ਆ।
ਆਹ।
ਤੇ ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਕਿੱਧਰ ਚੱਲੇ? ਇੱਧਰ ਆ ਜਾਓ ਘੜੀ।
ਮਨੀ ਮੈਂ ਚੱਲੇ ਸੀ।
ਉਹ ਕੋਈ ਨਹੀਂ, ਮਨੀ ਨੂੰ ਬਾਅਦ ਚ ਮਿਲ ਲੈਣਗੇ। ਆ ਜਾਓ ਮਾਸੀ ਜੀ।
ਚੱਲ ਮਨੀ
ਚਲੋ ਤੁਸੀਂ ਫਿਰ ਬਹਿ ਜਾਓ, ਮੈਂ ਬਲਜੀਤ ਲਾ ਕੇ ਮੈਂ ਆਉਣਾ ਮਾਸੀ ਜੀ।
ਬਾਅਦ ਚ ਰਾਜਬਾਜੀ ਪੁੱਛ ਲੈਣੀ ਆ ਮਨੀ ਦੀ। ਹੋਰ ਸੁਣਾ ਫਿਰ, ਕੀ ਹਾਲ ਨੇ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ? ਮਾਸੀ ਜੀ ਮੈਂ ਤੁਹਾਨੂੰ ਇੱਧਰ ਤਾਂ ਲੈ ਆਈ ਆ, ਮਨੀ ਡਿਆ ਵਾ ਖਿਚੜੀ ਖੁਚੜੀ ਕਰਨ। ਮੈਂ ਕਿਹਾ ਜੇ ਤੁਸੀਂ ਅਚਾਨਕ ਚੱਲ ਗਏ ਨਾ, ਮਣੀ ਨੇ ਡਰ ਜਾਣਾ ਵਾ।
ਹਾਏ ਹਾਏ, ਉਹਨੇ ਕਿਹੜੀ ਗੱਲੋਂ ਡਰ ਜਾਣਾ? ਤੂੰ ਤਾਂ ਕਹਿੰਦੀ ਉਹ ਬਹੁਤ ਜ਼ਿਆਦਾ ਹੀ ਨਹੀਂਗਾ ਠੀਕ, ਹੁਣ ਉਹ ਇੱਕਦਮ ਕਿੱਦਾਂ ਠੀਕ ਹੋ ਗਿਆ? ਨਾਲੇ ਤੂੰ ਇਹ ਵੀ ਕਹਿੰਦੀ ਸੀ ਵੀ ਸੁੱਖ ਨੇ ਰੋ ਰੋ ਏਡੜੀਆਂ ਅੱਖਾਂ ਕੀਤੀਆਂ, ਉਹ ਤੇ ਚੰਗੀ ਭਲੀ ਹੈ ਸੁੱਖ ਤੇ।
ਮਾਸੀ ਜੀ ਠੀਕ ਆ, ਹੁਣ ਤੁਹਾਡੇ ਆਇਆ ਉਹ ਏਦਾਂ ਲੱਗਣ ਡਿਆ ਤੁਹਾਨੂੰ। ਜਿੱਦਣ ਮੈਂ ਤੁਹਾਨੂੰ ਫੋਨ ਕੀਤਾ ਸੀ ਨਾ, ਉਦਣ ਮਣੀ ਨਹੀਂ ਠੀਕ ਹੈਗਾ ਤੇ ਰੋ ਰੋ ਕੇ ਅੱਖਾਂ ਸਜਾਈ ਫਿਰਨ ਡਈ ਸੀ। ਮੈਂ ਕਿਹਾ ਤੁਹਾਡੇ ਹੱਥੋਂ ਵੀ ਗਵਾਊਗੀ ਇਹ ਕੰਮ, ਇਹਨੂੰ ਜੇ ਕੋ ਹੋ ਗਿਆ ਤੇ ਅਸੀਂ ਕਿੱਥੋਂ ਭਰਨੀ ਆ। ਨਾਲੇ ਤੁਸੀਂ ਆਪਣੇ ਸੁੱਖ ਨੂੰ ਵਿਆਹ ਕਰਾਇਆ ਵਾ ਇਹਦਾ, ਮੁੰਡੇ ਆਪਣੇ ਦਾ, ਕਿ ਸਾਡੇ ਸੁੱਖ ਨੂੰ? ਇਹਨਾਂ ਨੇ ਤੇ ਮਾਂ ਦੇ ਬਣੀ ਰਹਿਣਾ ਵਾ, ਕਦੀ ਇਹਨਾਂ ਨੇ ਕੰਮ ਕਰਾ ਕਦੀ ਕੋ, ਤੇ ਮੰਮੀ ਦਾ ਵੀ ਜੀ ਨਹੀਂ ਕਰਦਾ ਵੀ ਸੁੱਖ ਜਾਵੇ ਆਪਣੇ ਪਿੰਡ।
ਮ- ਮੰਮੀ ਇਹਦੀ ਦਾ ਇਹੋ ਇਰਾਦਾ ਹੋਣਾ ਵਾ ਵੀ ਇੱਥੇ ਮੇਰੇ ਕੋਲ ਹੀ ਰਵੇ ਤੇ ਕੰਮ ਧੰਦਾ ਕਰਾਈ ਜਾਵੇ, ਤੇ ਮੈਨੂੰ ਕੀ ਲੋੜ ਹੀ ਇਹੋ ਜਿਹੇ ਕੰਮ ਕਰਨ ਦੀ?
ਗੱਲ ਹਾਂ ਵਾ।
ਮੈਂ ਅੱਜ ਇਹਨੂੰ ਨਾਲ ਲੈ ਕੇ ਜਾਨੀ ਆ ਨਾ।
ਮਾਸੀ ਜੀ ਤੁਸੀਂ ਜ਼ਰੂਰ ਲੈ ਕੇ ਜਾਓ।
ਨਾ ਮੈਂ ਆ, ਮਣੀ ਦਾ ਵੀ ਪਤਾ ਲੈਣ ਆਈ ਆ ਤੇ ਮੈਂ ਇਹਨੂੰ ਲੈਣ ਹੀ ਆਈ ਆ, ਮੈਂ ਅੱਜ ਲੈ ਕੇ ਜਾਣਾ ਆ।
ਨਾਲੇ ਹੁਣ ਤੇ ਮਣੀ ਠੀਕ ਹੋ ਗਿਆ ਵਾ, ਹੁਣ ਤੇ ਮਣੀ ਨੂੰ ਏਡੀ ਕੋਈ ਲੋੜ ਹੀ ਨਹੀਂ ਹੈਗੀ। ਤੇ ਇਹਨਾਂ ਨੇ ਤੇ ਫੜਿਆ ਹੀ ਪਖੰਡ, ਸਾਰਾ ਕੰਮ ਸੁੱਖ ਕੋ ਲੈਂਦੀਆਂ ਵਾ। ਗੁਰਮੀਤ ਤੇ ਉੱਕਾ ਕੰਮ ਨਹੀਂ ਕਰਦੀ, ਜਿੱਦਣ ਦੀ ਸੁੱਖ ਆਈ ਹੈ ਨਾ, ਗੁਰਮੀਤ ਨੇ ਵੀ ਹਥਿਆਰ ਛੱਡੇ ਆ।
ਸਾਰਾ ਕੰਮ ਆਂਦੀ ਹੋਣੀ ਵੀ ਇਹੋ ਹੀ ਕਰੇ, ਤੇ ਉਹਨੇ ਇੱਥੇ ਵੀ ਕੰਮ ਕਰਨਾ ਤੇ ਉਹਨੂੰ ਘਰ ਕੀ ਗੱਲ ਆ, ਆਪਣੇ ਘਰ ਨਹੀਂ ਉਹ ਕੰਮ ਕਰ ਸਕਦੀ?
ਇਹ
ਮੈਨੂੰ ਮਾਸਾ ਸੁੱਖ ਦਵੇ, ਮੈਂ ਮਰ ਚੱਲੀ ਉੱਥੇ ਇਕੱਲੀ ਕੰਮ ਕਰ ਕਰਕੇ।
ਉਹ ਤੇ ਮੈਂ ਕਹਿੰਦੀ ਮਾਸੀ ਜੀ ਕਿੰਨੇ ਦਿਨ ਹੋ ਗਏ ਸੁੱਖ ਨੂੰ ਆਈ ਨੂੰ, ਫਿਰ ਮੈਂ ਕਹਿੰਦੀ ਤੁਸੀਂ ਫਿਰ ਵੀ ਚੰਗੇ ਆ, ਨਹੀਂ ਤੇ ਕੋਈ ਸੱਸ ਆਪਣੀ ਨੂੰਹ ਨੂੰ ਪੇਕਿਆਂ ਦੇ ਘਰ ਇੰਨੇ ਦਿਨ ਨਹੀਂ ਰਹਿਣ ਦਿੰਦੀ।
ਨਹੀਂ ਚੰਗੀ ਮੈਂ ਕੀ ਆ, ਮੈਂ ਐਵੇਂ ਤੇ ਸ਼ਰਮ ਮਾਰ ਜਾਂਦੀ ਰਿਸ਼ਤੇਦਾਰਾਂ ਦੀ ਵੀ ਚਲੋ ਜੇ ਦੁੱਖ ਦਾ ਵੇਲਾ ਵਾ ਤੇ ਕਿਸੇ ਦਾ ਕੱਢਣਾ ਚਾਹੀਦਾ ਵਾ। ਤੇ ਪਰ ਹੁਣ ਮੈਂ ਜੀ ਇਹ ਗੱਲ ਵਾ ਨਾ, ਤੇ ਮੈਂ ਅੱਜ ਕੁੜੀ ਨਹੀਂ ਛੱਡ ਕੇ ਜਾਣੀ, ਮੈਂ ਲੈ ਕੇ ਜਾਣੀ ਹੈ ਨੂੰਹ ਆਪਣੀ। ਮੈਂ ਐਵੇਂ ਆਪਣਾ ਹੱਥ ਲੁੰਦੀ ਰਹਿੰਦੀ ਆ ਉੱਤੇ।
ਆਹੋ ਜਾਓ ਹੁਣ ਤੁਸੀਂ ਪਤਾ ਲੈ ਲਓ।
ਚੱਲ ਠੀਕ ਆ, ਚੰਗਾ ਕੀਤਾ ਮੈਨੂੰ ਦੱਸ ਦਿੱਤਾ ਈ। ਜੇ ਕਿਤੇ ਹੋਰ ਕੋਈ ਇਹ ਡੈ ਪੈਂਦੀਆਂ ਮੇਰੇ ਅੱਗੇ ਫਫੜੇ ਕਰਨ ਵੀ ਅੱਜ ਨਹੀਂ ਉਹਨੂੰ ਘਲਾਉਣਾ, ਏਦਾਂ ਹੁੰਦਾ, ਮੈਨੂੰ ਸਗੋਂ ਪਤਾ ਲੱਗ ਗਿਆ ਵਾ, ਮੈਨੂੰ ਤੂੰ ਦੱਸ ਦਿੱਤਾ ਵਾ।
ਮਾਸ ਉਹ ਬਾਬਾ ਮੈਂ ਤੇ ਭਲਾ ਹੀ ਕਰਨ ਨੂੰ ਆ, ਮੈਂ ਕਿਹਾ ਚੱਲ ਫੋਨ ਕਰ ਦਿੰਨੀ ਆ, ਇਹ ਜਾਣ ਕੇ ਇੱਥੇ ਬੈਠੀ ਕੰਮ ਧੰਦਾ ਕੋਈ ਨਹੀਂ ਹੈਗਾ।
ਆ ਚੰਗਾ ਕੀਤਾ ਈ ਤੂੰ ਮੈਨੂੰ ਇੱਧਰ ਆਵਾਜ਼ ਮਾਰ ਕੇ ਲਿਆਈ ਆ, ਮੈਨੂੰ ਨਹੀਂ ਤੇ ਇੰਨੀਆਂ ਗੱਲਾਂ ਦਾ ਕਿੱਥੋਂ ਪਤਾ ਲੱਗਣਾ ਸੀ।
ਹੁਣ ਨਾਲ ਖੜੇ ਹੀ ਖੜੇ ਹੋ ਜ਼ਰੂਰ ਹੀ।
ਵੇਖੀ ਸਹੀ ਤੂੰ।
ਮੇਰੀ ਕੁੜਮਣੀ ਆਈ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਖੁਸ਼ੀਆਂ ਤੇ ਖੁਸ਼ੀਆਂ ਵਾ, ਕਿੱਦਾਂ ਰਾਹ ਆ ਗਿਆ ਤੁਹਾਨੂੰ?
ਲੈ ਰਾਹ ਕਿਤੇ ਮੈਨੂੰ ਭੁੱਲਿਆ ਸੀ?
ਸਤਿ ਸ਼੍ਰੀ ਅਕਾਲ।
ਮੈਂ ਤਾਂ ਕਿਹਾ ਵੀ ਜਿੰਦੀ ਵਸਦੀ ਰਹਿ, ਮੈਂ ਕਿਹਾ ਮਨੀ ਦਾ ਪਤਾ ਲੈਣੀ ਆ, ਧਿਆਨ ਹੀ ਮੇਰਾ ਉਦਣ ਦਾ।
ਹੋਰ ਤੁਸੀਂ ਤਾਂ। ਹਾਂ ਭੈਣ ਜੀ, ਮਨੀ ਹੁਣ ਠੀਕ ਵਾ, ਸ਼ੁਕਰ ਹੋਇਆ ਕਿਤੇ ਮੇਰਾ ਮਨੀ ਠੀਕ ਹੋਇਆ ਵਾ।
ਚਲੋ ਵਧੀਆ ਵਾ, ਚਲੋ ਆ ਵੀ ਬਹੁਤ ਵਧੀਆ ਜਿਹੜਾ ਮੁੰਡੇ ਨੂੰ ਆਰਾਮ ਆ ਗਿਆ।
ਮਾਸੀ ਆਇਆ ਭੈਣ ਜੀ,
ਬੜੇ ਦਿਨਾਂ ਦਾ ਧਿਆਨ ਸੀ ਮੇਰਾ ਵੀ ਇਹਦੇ ਵਿੱਚ ਹੀ। ਅੱਜ ਮੈਂ ਫਿਰ ਆਖਿਆ ਵੀ ਜਾ ਕੇ ਪਤਾ ਲੈ ਆਈ ਆਵਾਂ ਮੁੰਡੇ ਦਾ।
ਨਿਕਲਿਆ ਨਹੀਂ ਜਾਂਦਾ ਭੈਣ ਜੀ ਘਰਾਂ ਤੋਂ।
ਚਲੋ ਠੀਕ ਆ, ਚੱਲੀਏ ਮਨੀ ਲਾਗੇ।
ਨਹੀਂ ਭੈਣ ਜੀ, ਉਹ ਸੁੱਤਾ ਵਾ ਤੇ ਕੋਈ ਨੀ ਟੇਕ ਲੈਂਦੇ, ਆਜੋ ਤੁਸੀਂ ਘੜੀ ਬਹੁਤ ਚਾਹ ਪਾਣੀ ਪੀਓ, ਨਾਲੇ ਆਜੋ ਅਸੀਂ ਇੱਥੇ ਗੱਲਾਂ ਬਾਤਾਂ ਮਾਰਦੇ ਆ ਹੁਣ ਨਾ।
ਅੱਛਾ ਚਲੋ ਘੜੀ ਰੈਸਟ ਕਰ ਲੈ ਮੁੰਡਾ।
ਆਹੋ ਰੈਸਟ ਕਰ ਲਓ, ਰੈਸਟ ਨਾਲ ਹੀ ਠੀਕ ਹੋਇਆ ਵਾ ਉਹ।
ਹੋਰ ਸਭ ਠੀਕ ਠਾਕ ਵਾ?
ਹਾਂਜੀ ਠੀਕ ਆ, ਤੁਸੀਂ ਸੁਣਾਓ ਕਿੱਦਾਂ ਵਾ? ਸਾਬੀ ਕਿੱਦਾਂ ਗਿਆ ਕਾਰੋਬਾਰ ਤੇ?
ਵਧੀਆ ਵਧੀਆ। ਹਾਂ ਸਾਬੀ ਗਿਆ ਸੀ ਆਪਣੇ ਕੰਮ ਤੇ, ਤੇ ਮੈਂ ਕਿਹਾ ਚੱਲ ਮੈਂ ਚੱਲ ਜਾਂਦੀ ਅੱਜ।
ਹੋਰ ਤੁਹਾਡੀ ਸਿਹਤ ਸੁਹਤ ਠੀਕ ਰਹਿੰਦੀ ਭੈਣ ਜੀ?
ਵਧੀਆ ਵਧੀਆ, ਸਿਹਤ ਏਦਾਂ ਹੀ ਆ, ਤੁਹਾਨੂੰ ਪਤਾ ਹੀ ਅੱਜ ਕੱਲ ਸਿਹਤਾਂ ਜਿੱਦਾਂ ਦੀਆਂ ਹੈਗੀਆਂ ਆ।
ਠੰਡ ਵੀ ਬੜੀ ਆ ਨਾ।
ਹਾਂਜੀ।
ਸੁੱਖ, ਮਾਸੀ ਜੀ ਨੇ ਆਉਣਾ ਸੀ ਤੇ ਦੱਸ ਹੀ ਦਿੰਦੀ ਤੂੰ।
ਮੈਨੂੰ ਤੇ ਆਪ ਨਹੀਂ ਭਾਬੀ ਪਤਾ, ਤੁਹਾਨੂੰ ਮੈਂ ਕੀ ਦੱਸਣਾ ਸੀ।
ਹਾਏ ਹਾਏ, ਤੇ ਹੁਣ ਚਾਹ ਨਾ ਕੀ ਰੱਖਣਾ ਵਾ?
ਉਹ ਤੁਸੀਂ ਫਿਕਰ ਨਾ ਕਰੋ, ਮੇਰੀ ਮੰਮੀ ਨਹੀਂ ਇਦਾਂ ਦੇ ਹੈਗੇ। ਉਹਨਾਂ ਨੂੰ ਜੋ ਦਿੱਤਾ ਉਹਨਾਂ ਨੇ ਚੁੱਪ ਕਰਕੇ ਰੱਬ ਦਾ ਨਾਂ ਲੈ ਕੇ ਤੇ ਖਾ ਲੈਣਾ ਵਾ।
ਕਮਲੀਏ, ਤੇਰੀ ਮੰਮੀ ਤੇ ਨਹੀਂ ਏਦਾਂ ਦੀ ਹੈਗੀ, ਪਰ ਫਿਰ ਵੀ ਕੁੜਮ ਆ, ਸਾਡਾ ਤੇ ਫਰਜ਼ ਬਣਦਾ। ਇਹ ਥੋੜਾ ਵੀ ਅਗਲਾ ਸੁਭਾਅ ਚੰਗਾ ਵਾ ਤੇ ਉਹਦੇ ਗਾੜੀ ਰੱਖਣਾ ਹੀ ਕੁਛ ਨਹੀਂ।
ਉਹ ਭਾਬੀ ਕੁੱਖ ਨਹੀਂ ਹੁੰਦਾ। ਹੁਣ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦਿੰਦੀ। ਮੈਨੂੰ ਤੇ ਆਪ ਨਹੀਂ ਪਤਾ ਵੀ ਮੰਮੀ ਨੇ ਆਉਣਾ। ਹੁਣ ਚਾਣ ਚੱਕ ਆਏ ਆ ਤੇ ਕੋਈ ਗੱਲ ਨਹੀਂ, ਏਦਾਂ ਹੀ ਚਾਹ ਪਿਆ ਦਿੰਦੇ ਆ, ਮੰਮੀ ਨੇ ਕੋਈ ਗੱਲ ਨਹੀਂ ਕਰਨੀ।
ਸ਼ਦੈਣੇ ਵੇਸਣ ਵੀ ਹੈ ਨਹੀਂ ਜਿਹੜਾ ਪਕੌੜੇ ਚਾਰ ਕੱਢ ਲੈਂਦੇ।
ਚੱਲ ਕੁੱਖ ਨਹੀਂ ਹੁੰਦਾ।
ਸ਼ੁਕਰ ਆ ਭੈਣ ਜੀ ਤੁਹਾਡਾ ਵੀ ਕਿਤੇ ਜੀ ਕੀਤਾ ਆਉਣ ਨੂੰ, ਤੁਸੀਂ ਤੇ ਚੇਤਾ ਹੀ ਭੁਲਾ ਲੈਂਦੇ ਜੇ।
ਨੀ ਭੈਣੇ ਚੇਤਾ ਕੀ ਭੁਲਾਉਣਾ, ਜੀ ਤੇ ਬੜਾ ਕਰਦਾ ਸੀ ਆਉਣ ਨੂੰ। ਹੁਣ ਭੈਣ ਜੀ ਤੁਸੀਂ ਆਪ ਸਿਆਣੇ ਜੇ, ਸੁੱਖ ਵੀ ਇੱਥੇ ਆ, ਕਿਤੇ ਘਰੋਂ ਆਉਣਾ ਕਿਹੜਾ ਸੌਖਾ ਪਿਆ ਵਾ, ਛੱਤੀ ਕੰਮ ਸਵਾਰ ਕੇ ਤੇ ਫੇਰ ਆਉਣਾ ਪੈਂਦਾ ਆ।
ਹੱਸ ਲੋ ਹੱਸ ਲੋ ਜਿੰਨਾ ਵੀ ਹੱਸਣਾ ਵਾ। ਅੱਗ ਮੈਂ ਲਾਤੀ ਆ, ਬਸ ਘਿਓ ਹੀ ਪਾਉਣ ਵਾਲਾ ਰਹਿ ਗਿਆ ਵਾ।